ਜੇ ਤੈਂ ਬਣ ਕੇ ਹਰੀਸ਼ ਚੰਦ ਰਹਿਣਾ ਸੀ, ਫੇਰ ਵੋਟਾਂ 'ਚ ਤੈਂ ਪੰਗਾ ਕਾਹਤੋਂ ਲੈਣਾ ਸੀ?
ਫੇਰ? ਅੱਛਾ।
ਹੋ ਨਸ਼ਾ ਵੰਡ ਕੇ ਵਿਰੋਧੀ ਸਾਡਾ ਬੇੜਾ ਜਾਂਦੇ ਡੋਬੀ, ਨਸ਼ਾ ਵੰਡ ਕੇ ਵਿਰੋਧੀ ਸਾਡਾ ਬੇੜਾ ਜਾਂਦੇ ਡੋਬੀ। ਜੱਗ ਨਸ਼ਿਆਂ ਦਾ ਆਪਾਂ ਵੀ ਚਲਾਈਏ, ਜੇਬ ਢਿੱਲੀ ਕਰੋ ਬਾਬਾ ਜੀ, ਹੋ ਤੁਹਾਨੂੰ ਚੋਣ ਸਰਪੰਚੀ ਦੀ ਜਿਤਾਈਏ, ਜੇਬ ਢਿੱਲੀ ਕਰੋ ਬਾਬਿਓ।
ਨਸ਼ਾ ਵੰਡ ਕੇ ਮਸ਼ਹੂਰ ਨਹੀਂ ਵਿਗਾੜਨੇ, ਘਰ ਵਸਦੇ ਨਹੀਂ ਪਿੰਡ ਦੇ ਉਜਾੜਨੇ।
ਅੱਛਾ।
ਘਰ ਵਸਦੇ ਨਹੀਂ ਪਿੰਡ ਦੇ ਉਜਾੜਨੇ। ਚਾਹੇ ਫੀਮ ਚਾਹੇ ਭੁੱਕੀ, ਆਪਾਂ ਵੰਡਣੀ ਨੀ ਉੱਕੀ। ਚਾਹੇ ਫੀਮ ਚਾਹੇ ਭੁੱਕੀ, ਆਪਾਂ ਵੰਡਣੀ ਨੀ ਉੱਕੀ। ਇੱਕ ਤੁਪਕਾ ਸ਼ਰਾਬ ਨਹੀਂ ਪਿਲਾਉਣੀ, ਭਾਵੇਂ ਸਰਪੰਚੀ ਨਾ ਮਿਲੇ, ਆਪਾਂ ਵੋਟ ਨਹੀਂ ਖਰੀਦ ਕੇ ਪਵਾਉਣੀ, ਭਾਵੇਂ ਸਰਪੰਚੀ ਨਾ ਮਿਲੇ।
ਹੋ ਕਈ ਚਮਚੇ ਤਾਂ ਭਾਂਡੇ ਰਹੇ ਵੰਡਣੇ।
ਅੱਛਾ।
ਕਈ ਚਮਚੇ ਤਾਂ ਭਾਂਡੇ ਰਹੇ ਵੰਡਣੇ, ਰੋਜ਼ ਕੰਬਲਾਂ ਦੀ ਵੰਡ ਦਿੰਦੇ ਭੰਡ ਨੇ। ਤੁਸੀਂ ਵੇਲਾ ਨਾ ਖੰਝਾਓ, ਫੋਨ ਘੜੀਆਂ ਮੰਗਾਓ।
ਅੱਛਾ।
ਤੁਸੀਂ ਵੇਲਾ ਨਾ ਖੰਝਾਓ, ਫੋਨ ਘੜੀਆਂ ਮੰਗਾਓ। ਹੋ ਦੇ ਕੇ ਗਿਫਟ ਜੇ ਗੇਮ ਕਮਾਈਏ, ਜੇਬ ਢਿੱਲੀ ਕਰੋ ਬਾਬਿਓ।